ਲਿਆ ਲਿਆ ਸ਼ੇਰ ਆਣਾ ਤੁਰਨੀ ਕਿਤੇ ਮੇਰੇ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਤੇ ਆਪਣਾ ਜੀ। ਅੱਜ ਦਾ ਬਲੌਗ ਹੈ, ਮੌਸਮ ਬਿਲਕੁਲ ਖਰਾਬ ਹੋ ਗਿਆ। ਮਸ਼ੀਨਾਂ ਹੁਣ ਪਤਾ ਨਹੀਂ ਦੋ ਦਿਨ ਨੂੰ ਚੱਲਣਗੀਆਂ, ਤਿੰਨ ਨੂੰ ਚੱਲਣਗੀਆਂ। ਮੌਸਮ ਪੂਰਾ ਖਰਾਬ ਹੈ। ਤੇ ਬਾਕੀ ਆਪਣੇ ਵਿਹਲੇ ਅੱਜ। ਉਰਾਏ ਇਧਰ ਆ, ਇਧਰ ਆ, ਪਾਣੀ ਕਿਹੜਾ ਇੱਥੇ ਗਰਮੀ ਚੱਲੀ ਜਾਂਦੀ ਏ। ਤੁਸੀਂ ਮਿਲੋ ਆਪਣੇ ਸਭ ਤੋਂ ਨਜ਼ਦੀਕ ਮਿੱਤਰ ਯਾਰ ਨੂੰ, ਰਾਣੇ ਬਾਈ ਨੂੰ। ਇੱਧਰ ਮੂੰਹ ਕਰ ਲੈ, ਬੈਠਾ ਵੇਖ ਕਿਵੇਂ ਲੈ।
ਤੇਰੀ ਡਿਮਾਂਡ ਪਤਾ ਕਿੰਨੀ ਹੈ?
ਬੋਲ ਕੁਛ ਹੈ, ਬੋਲਦਾ ਹੀ ਨਹੀਂ ਯਾਰ ਇਹ ਤਾਂ।
ਯਾਰ, ਇਹ ਕੰਮ ਤਾਂ ਕਰਦੇ। ਬੱਬੀ।
ਕੀ ਬੋਲਾਂ?
ਕੀ
ਆਏ ਬੱਬੀ, ਉਹ ਸਾਵਾ ਕੱਢ ਕੇ ਰੱਖ ਦੇ ਯਾਰ, ਭੇਜਣਾ।
ਉਹ ਰਾਣਾ ਕੁਛ ਬੋਲ।
ਹਾਂ, ਕੀ ਬੋਲਾਂ ਦੱਸ ਨਹੀਂ।
ਦੱਸੇ ਨਾ, ਮੈਂ ਕਿਹੜਾ ਤੈਨੂੰ ਪੜਾਉਣਾ ਵੀ, ਮੈਂ ਤੈਨੂੰ ਦੱਸਾਂਗਾ ਫਿਰ।
ਗੱਲ ਪੱਤੇ ਯਾਰ ਮੈਂ।
ਪਰ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਤੇ ਇਹ ਦੱਸ ਵੀ ਅੱਜ ਕਿਵੇਂ ਗੇੜੇ ਕਿਵੇਂ ਕੱਢਿਆ?
ਹਾਂਜੀ।
ਵਾਲ ਹਾਰੇ ਚੜ ਗਏ।
ਹੋਰ।
ਗੇੜਾ ਗੁੜਾ ਕਿਵੇਂ ਕੱਢਿਆ ਗੇੜਾ?
ਹਾਂਜੀ।
ਕੱਲ ਕੱਲ ਬਹੁਤ ਬਿਜੀ ਸੀ, ਕੱਲ ਤੇਰੇ ਕੋਲ ਟਾਈਮ ਨਹੀਂ, ਇੱਕ ਮਿੰਟ ਵੀ ਨਹੀਂ ਹੈਗਾ। ਕੀ ਗੱਲ ਕੀ ਹੈ? ਹਾਂ ਹਾਂ ਰਾਣਾ, ਕੱਲ ਬਹੁਤ ਬਿਜੀ ਸੀ, ਚੱਕਰ ਕੀ ਸੀ?
ਜਾਣਾ ਨੂੰ। ਬਿਜੀ ਗਿਆ ਸੀ।
ਕਿਵੇਂ? ਇੱਧਰ ਮੂੰਹ ਕਰਕੇ ਦੱਸ, ਕਿਵੇਂ ਬਿਜੀ ਸੀ?
ਮੰਡੀ ਗਿਆ ਸੀ ਪਹਿਲਾਂ।
ਅੱਛਾ, ਪਹਿਲਾਂ ਮੰਡੀ, ਫਿਰ
ਮੈਂ ਇੱਥੇ ਆਇਆ ਸੀ।
ਕਿੱਥੇ ਆਏ?
ਮੈਂ ਕਣਕ ਵਢਾ ਲਈ ਤੂੰ ਮਸ਼ੀਨ ਅੱਗੇ।
ਅੱਛਾ, ਕਣਕ ਜਦੋਂ ਤੁਸੀਂ ਆਏ ਉਦੋਂ ਤਾਂ ਵੱਢੀ ਗਈ ਹੈ।
ਉਹ ਵੱਡੇ ਹੀ।
ਡੇਕ ਆਪੋ ਹੀ ਆਪੇ ਸੰਭਾਲੋ।
ਬਾਕੀ ਇੱਧਰ ਇੱਕ ਆਪਣਾ
ਤੂੰ ਸਾਡੇ ਨਾਲ ਮੜਾ ਕਰ ਆ ਯਾਰ।
ਡੇਕ ਕਵਰ ਕਰ।
ਹੈਲਪਰ ਬੈਠਾ। ਉਹ ਹੈਲਪਰ ਸਾਹਿਬ, ਸਤਿ ਸ਼੍ਰੀ ਅਕਾਲ ਬਾਬਾ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂ, ਤੇ ਵਾਲ ਬਹੁਤ ਵੱਡੇ, ਥੋੜੇ ਛੋਟੇ ਨਹੀਂ ਕਰਾਉਣੇ ਚਾਹੀਦਾ ਆਪਾਂ ਨੂੰ?
ਨਹੀਂ, ਆਪਾਂ ਛੋਟੇ ਕਰਾਤੇ ਨੇ।
ਕਦੋਂ ਕਰਾਏ?
ਆਹੋ, ਫਿਰ ਜਿਹਦੇ ਨਾਲ ਆਪਾਂ ਮਸ਼ੀਨਾਂ ਚਲਾਈਆਂ ਨੇ।
ਅੱਛਾ, ਨਹੀਂ ਤਾਂ ਇਹ ਕਿਲੋ ਤੇ ਰੋਜ਼ ਸਾਬਣ ਲੱਗ ਜਾਣਾ ਕਰਨਾ।
ਨਾ, ਕਿਲੋ ਨਹੀਂ ਲੱਗਦਾ, ਪਾਈਆ ਲੱਗ ਜਾਂਦਾ।
ਬਾਕੀ ਇੱਧਰ ਥੋੜੀ ਨਾ ਇਹ ਬੰਦੇ ਨੂੰ ਮਿਲੋ, ਸਾਫ ਬੰਨ ਕੇ ਇੱਧਰ ਇੱਧਰ ਬੈਠੋ।
ਹੋਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਹੁਣ ਬੁਲਾ ਇੱਧਰ ਆ।
ਹਾਂ ਕੀ? ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ।
ਕੀ ਹਾਂ, ਤੇ ਕਰਾੜੀ ਤੇ ਬਹਿ ਗਿਆ ਆ ਗਏ।
ਹੋਰ ਦੱਸ। ਮੈਂ ਜੂਸ ਦਾ ਵੇਖ ਲਈਏ ਕਿ ਆਸੇ ਪਾਸੇ ਲੱਗੇ ਪਏ ਨੇ।
ਅੱਛਾ, ਜੂ ਹੁਣ ਇੱਥੇ ਹੁਣ ਡੱਬੇ ਮਿਲਣੇ ਨੇ ਵਿਹਲੇ।
ਨਹੀਂ, ਅਸੀਂ ਤਾਂ ਪੀ ਆਏ ਜਾ ਕੇ।
ਹਾਂ ਪੀਆ।
ਹੋਰ ਤੂੰ ਹੀ
ਸਾਨੂੰ ਤਾਂ ਮਿਲਿਆ ਹੀ ਕੋਈ ਨਹੀਂ।
ਤੇ ਕਿਵੇਂ ਕਿੱਥੇ ਅੱਜ ਵੱਢ, ਕਿੰਨਾ ਥਾਂ ਵੱਢ ਕੇ ਆਇਆ ਅੱਜ?
ਗਏ। ਇੰਨੇ ਡੇਢ ਕਿੱਲੇ ਵੱਡਾ ਬਸ।
ਡੇਢ ਹੀ?
ਹੋਰ।
ਕੀ ਮੀਂਹ ਆ ਗਿਆ ਤੂੰ?
ਮੀਂਹ ਆ ਗਿਆ।
ਹੋਰ ਵੱਢਣੇ ਸੀ ਕਿ ਬਾਹੇ ਹੋਈ? ਡੇਢ ਕ ਵੱਡਾ ਏ, ਪਰ ਉਹ ਅੱਗੋਂ ਪੰਮਾ ਗਿਆ ਚਲਾ ਹਨਾ।
ਇਹ ਹੋਈ ਡੇਢ ਹੀ ਵੱਡਾ। ਪੰਮਾ ਗਿਆ ਜਿਹੜਾ ਵਿੱਚ ਪੰਮੇ ਨੇ ਰਿਆਨ ਮਾਰ ਲਿਆ, ਮੈਂ ਵੱਢਣਾ ਨੂੰ ਕੁਛ ਮੈਨੂੰ ਵੀ ਦਿਓ।
ਹਾਂ ਤੇ ਅੱਛਾ, ਪੰਮਾ ਥਾਂ ਪਸਾਈ ਬਠੇ ਪਈ ਜਾਂਦੇ, ਜ਼ੋਰ ਆਪ ਹੀ ਨਾਲ ਲਾਈ ਜਾਂਦਾ ਸੀ ਹਨਾ। ਮਸ਼ੀਨ ਤਾਂ ਕਾਹ ਲੱਗੇ ਪਸਾ ਕੇ ਤੇ ਫਿਰ ਫਿਰ ਆਂਦੇ ਨਹੀਂ ਨਿਕਲਣੀ।
ਮੈਂ ਥਾਂ ਹੀ ਬੜਾ ਨੀਵਾਂ ਹੈ।
ਬਾਅਦ ਬੱਬੇ ਕਰਾ ਉਹ ਫਸਾਈ ਬੜੇ ਵੇਖ ਕਿੱਥੇ
ਅੱਛਾ, ਤੇ ਬਾਕੀ ਇਹਨੂੰ ਮਿਲੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਉਹ ਮਸ਼ੀਨ ਬਦਲ ਗਿਆ ਮਸ਼ੀਨ ਤੇ
ਮੈਂ ਆਖਿਆ ਚਲਾ ਤੇ ਵੇਖ ਲਈ ਅੱਜ, ਇਹ ਨਿਆਰਾ ਭੱਜਦੀ ਬੜੀ ਏ।
ਇਹ ਕਿਵੇਂ ਚੱਲੀ ਹੈ? ਅੱਛਾ, ਵਾਹਨ ਚ ਕਿ ਰੋਡ ਤੇ?
ਨਹੀਂ, ਪਰ ਉਹ ਉਹ ਮਸ਼ੀਨ ਵੀ
ਰੋਡ ਤੇ ਵਾਹਣ ਚ ਵੀ
ਅੱਛਾ, ਕਿਵੇਂ?
ਇਹ ਤੇ ਨਹੀਂ ਸਾਡਾ ਦਿਲ ਲੱਗਦਾ, ਉਹ ਉਹੀ ਮਸ਼ੀਨ ਹੈ ਹਨਾ।
ਕਿਹੜੀ ਮਸ਼ੀਨ? ਤੇਰਾ ਕਿਹੜੀ ਮਸ਼ੀਨ ਤੇ ਲੱਗਦਾ ਹੈ?
ਜੱਸੀ ਵਧੀਆ ਹਾਂ।
ਅੱਛਾ, ਤੇ ਇਹ ਆਂਦਾ ਉਹ ਵਧੀਆ।
ਆ ਠੀਕ ਏ, ਭੱਜਦੀ
ਆ ਹਾਏ,
ਇਹ ਇਹਦੇ ਨਾਲ ਨਾ ਹੱਥ
ਵਧੀਆ।
ਮਸ਼ੀਨ ਦੀ ਬੇਇੱਜ਼ਤੀ
ਕਰੋ।
ਤੇ ਰਾਤ ਨੂੰ ਤੁਸੀਂ ਆਪਸੇ ਸਲਾਹ ਕਰਨੀ ਵੀ ਆਪਾਂ ਕਿਹੜੀ ਮਸ਼ੀਨ
ਕਰਾਣੀ ਹੋਣਾ ਵੀ ਲਾਸਟ ਤੂੰ
ਤੁਸੀਂ ਕਿੰਨੇ ਵੜਦੇ
ਤੇ।
ਬੇਇੱਜ਼ਤੀ ਕਰਾਣੀ।
ਇਹਦੇ ਬਰਾਬਰ ਗਏ, ਹੱਥ ਕਿੱਲੇ ਵੱਢੇ ਨੇ ਹੱਥ,
ਕਿੰਨੇ?
ਤੁਸੀਂ
ਸਾਢੇ ਛੇ
ਤੁਸੀਂ ਡੇਢ ਵੜਦੇ ਜੀ।
ਓਹੋ, ਸਾਡਾ ਤੇ ਤੁਹਾਡਾ ਮੁਕਾਬਲਾ ਕੀ ਏ ਹਨਾ?
ਉਹ ਤਾਂ ਬੜੇ ਚਿਰ ਦੀ ਖੜੀ ਏ, ਉਹ ਤਾਂ ਖੜੀ ਉੱਥੇ ਬਹੁਤ ਟਾਈਮ ਦੀ।
ਸਾਡਾ ਤੁਹਾਡਾ ਮੁਕਾਬਲਾ ਕੀ ਏ, ਦੱਸ।
ਹੂੰ।
ਛਿਆਲੀ ਸੌ ਨਿਗਾਹ ਨਾ ਕਰੋ।
ਤੇ ਬਾਕੀ ਇੱਧਰ ਮਿਲੋ, ਉੱਤੇ ਟਰੈਕਟਰ ਤੇ ਬੈਠੇ ਨੇ, ਥੱਕ ਚੁੱਕੇ ਨੇ ਬੰਦੇ। ਸਤਿ ਸ੍ਰੀ ਅਕਾਲ। ਬੱਕਰੀ ਵੀ ਥੱਕ ਤਾਂ ਗਿਆ, ਮੂੰਹ ਤਾਂ ਭਰ ਲਿਆ ਕੋਣ ਜਮਾਂ ਇੱਧਰ।
ਸਤਿ ਸ੍ਰੀ ਅਕਾਲ। ਹੂੰ,
ਇੱਕ ਵਾਰ ਬੋਲੋ ਮਾੜਾ ਜਿਹਾ।
ਸਤਿ ਸ੍ਰੀ ਅਕਾਲ।
ਤੋ ਟਰੈਕਟਰ ਥੱਲੇ ਨਾ ਆਓ ਮਾੜਾ ਜਿਹਾ। ਆ ਜਾਓ ਆ ਜਾਓ ਆ ਜਾਓ।
ਥੱਲੇ ਨਾ ਉਹ ਰੋ ਮੰਜਾ ਟੁੱਟ ਜਾਣਾ ਪਰਾਂ।
ਮੰਜਾ ਹੋਰ ਲੈਣ, ਮੰਜਾ ਨੀ ਟੁੱਟਣ ਦਿੰਦੇ।
ਅੱਗੇ ਵੀ ਆ ਬੈਠ ਕਰਵਾ ਕੇ ਲਿਆਂਦਾ।
ਤੂੰ ਵੀ ਮਸ਼ੀਨ ਚਲਾਈ ਕਿ ਤੂੰ ਸਾਈਡ ਤੇ ਬੈਠਾ ਸੀਟ ਤੇ ਹੀ ਚਲਾ ਲਈ ਇੱਕ ਦੋ ਗੇੜੇ?
ਮੈਨੂੰ ਚਲਾਣ ਹੀ ਕੋਈ ਨੀ ਦਿੱਤੀ ਸੀ ਨਾ, ਚਲਾਣ ਹੀ ਨੀ ਦਿੰਦੇ ਯਾਰ, ਨਾ ਛਿੰਦੂ ਚਲਾਣ ਦੇ ਨਾ ਇਹ ਬੱਬੀ।
ਹੁਣ ਨਹੀਂ, ਥੋੜਾ ਟਾਈਮ ਗਰਮੀ ਪਈ ਨਾ, ਨਾ ਪਿਆ ਨਾ ਵੀ ਮਾੜਾ ਜਿਹਾ।
ਉਦੋਂ ਮੈਂ ਹੀ ਜਵਾਬ ਦੇਣਾ ਕਰਨਾ ਗਰਮੀ ਨਾ, ਮੈਂ ਵੀ ਜਵਾਬ ਦੇਣਾ ਕਰਨਾ ਨਾ ਹੈੜ ਤੇ ਗਰਮੀ ਬੜੀ ਭਰਾ, ਮੈਂ ਇਹਦੇ ਕੋਲ ਨਹੀਂ।
ਜਵਾਬ ਨਹੀਂ ਦੇਣਾ, ਰੋਟੀ ਖਾਣੀ ਨਹੀਂ। ਨੂੰ ਖਾਓ ਵਾਲੇ ਯਾਰ ਰੋਡ ਰੋਡ ਤੇ ਵੀ ਫਿਰ ਝੋਨੇ ਥੇ ਲਾਵੇਂਗਾ ਕਿ ਨਹੀਂ?
ਆਹ ਚੱਲੀ ਸੀ ਰਾਤ
ਮੈਂ ਬਾਹਰ ਜਾਣ ਦੇਣਾ ਛਿਆਲੀ ਸੌ ਮਸ਼ੀਨ ਤੇ।
ਕਿਹੜੇ ਬਾਹਰ? ਬਾਹਰ ਦੇ ਮੁੰਗੀ ਦੇ ਬਾਹਰ ਨਹੀਂ ਤੁਸੀਂ ਕੱਟ ਸਕਦੇ, ਬਾਹਰ ਕੱਟਣਾ ਬਹੁਤ ਔਖਾ ਹੈ।
ਹਾਂ, ਜਦ ਵੀਡੀਓ ਸਾਰੇ ਸੁਣਦੇ ਬਣੇ
ਜਾਂਦੇ
ਹਾਂ, ਗੱਲ ਸੁਣ ਲੈ ਪੈਂਦੀ।
ਵੀਡੀਓ ਚ ਸਾਰੇ ਸ- ਇੰਨੇ ਬੰਦੇ ਖੜੇ, ਜਦ ਮੈਂ ਨਾ ਬਾਹਰ ਜਾਵਾਂ
ਹਾਂ, ਕਿ
ਹਾਂ,
ਹਾਂ, ਅੱਛਾ,
ਫਿਰ ਤੁਸੀਂ ਆਖੋ ਦੇ
ਬਾਹਰ ਕਿਵੇਂ ਮਤਲਬ ਮੰਡੀ ਦੇ?
ਮੁੰਗੀ ਦੇ
ਮੂੰਗੀ ਦੇ।
ਅੱਛਾ, ਠੀਕ।
ਹੂੰ ਹੂੰ
ਪੱਕੀ ਗੱਲ ਹੈ?
ਫਿਰ ਸਾਡੀਆਂ ਸਾਨੂੰ ਫਿਰ ਸਾਡਾ ਕੀ ਬਣੇਗਾ?
ਇੱਕ ਤਾਂ ਹੀ ਬੰਦਾ ਹੋ ਗਿਆ, ਦੋ ਇਹ ਹੋ ਗਿਆ, ਬਸ
ਚੱਲ ਸਾਡਾ
ਛਿਆਲੀ ਸੌ ਜਾਣਾ ਬਾਹਰ।
ਠੀਕ ਹੈ। ਪੰਮੇ ਦਾ ਪੰਮੇ ਨੇ ਜਾਣਾ ਨਹੀਂ, ਪੰਮੇ ਨੇ ਨੀ ਜਾਣਾ।
ਹੈ
ਦੋ ਤੁਸੀਂ ਤੇ ਇੱਕ ਹੋ ਗਿਆ, ਤਿੰਨ ਤੇ ਬਸ ਇੱਕ ਮੈਂ।
ਤੇ ਇੱਕ ਉਹ ਵੀ ਤਿਆਰ ਹੋਇਆ ਖੜਾ ਹੈ ਦੂਜਾ ਚਾਂਦੀ ਰਾਮ ਆਪਣਾ
ਕੌਣ? ਕਿਹੜਾ ਦੂਜਾ?
ਇੱਕ ਰਾਣਾ ਵੀ ਆਂਦਾ ਹੈ, ਚੱਲੇਗਾ
ਚਾਂਦੀ ਰਾਮ ਕੋਲ ਤਿਆਰ ਆ ਫਿਰਦਾ।
ਆ ਇੱਥੇ ਕੀ ਆ ਰਿਹਾ? ਮੈਂ ਮੂੰਗੀ ਤੇ ਜਾਣਾ ਹੈ
ਮੂੰਗੀ ਤੇ ਵੀ
ਕਿੰਦੇ ਨਾਲ ਮੁੰਗੀ ਜਾਣਾ?
ਆਪਣੇ ਨਾਲ ਹੈ।
ਉਹ ਆ ਉਧਰ ਲੱਗਾ,
ਉਹ ਮੈਨੂੰ ਪੱਕੀ ਕਰ ਗਿਆ,
ਉਹ ਵੀ ਤਿਆਰ ਹੋਇਆ ਖੜਾ ਹੈ।
ਉਹ ਉਧਰ ਲੱਗਾ ਫਿਰਦਾ।
ਮੇਰੇ ਨਾਲ ਪੱਕੀ ਕਰ ਗਿਆ।
ਹੈਂ ਦੋ ਹੀ ਲਈ ਚੱਲੇ ਫਿਰ।
ਉਹਨੇ ਮਹੀਨਾ ਤੇ ਇੱਕ ਹੀ ਲਾਣਾ, ਹਟ ਜਾਣਾ ਉਹਨੇ, ਵੀਹ ਦਿਨ ਲਾਣੇ ਨੇ।
ਉਹ
ਮੰਮਾ ਕੱਲ ਸਾਹ ਗਿਆ
ਨਹੀਂ, ਉਹ ਤਾਂ ਗੱਲ ਠੀਕ ਹੈ, ਉਹ ਤਾਂ ਉਧਰ ਲੱਗਾ।
ਬਿੱਟੂ ਓਏ, ਛਿਆਲੀ ਸੌ ਫੇਰ ਮਸ਼ੀਨ ਦੇਣੀ ਹੈ ਨਾ ਬੱਬੀ ਆਖ।
ਉਹਨੇ ਲਾਣੇ ਤਾਂ ਵੀਹ ਦਿਨ ਨੇ, ਹਟ ਜਾਣਾ।
ਰਾਣਾ ਵੀ ਤਿਆਰ ਹੋਇਆ ਖੜਾ, ਮੈਂ ਵੀ
ਕੀ ਆਂਦਾ?
ਗੱਲ ਸੁਣ ਮੇਰੀ, ਐਵੇਂ ਲੜਾਈ ਲੂੜੀ ਪਵੇਗੀ, ਬੰਦੇ
ਜਾਣਾ ਸੀ।
ਹੂੰ,
ਹੋਏ ਜ਼ਿਆਦਾ ਤਾਂ ਆਪਾਂ ਨੂੰ ਹੋ ਸਕਦਾ ਦੋ ਮਸ਼ੀਨਾਂ ਦੋ ਦੋ ਮਸ਼ੀਨਾਂ ਕੱਢਣੀਆਂ ਪੈ ਜਾਣ ਆਪਾਂ ਨੂੰ।
ਉਹਨੂੰ ਵੀ ਲੈ ਚੱਲ, ਚਾਂਦੀ ਰਾਮ ਨੂੰ ਲੈ ਚੱਲਾਂਗੇ, ਦੋ ਲੈ ਚੱਲਾਂਗੇ।
ਹਾਂ,
ਬਾਕੀ ਇਧਰੋਂ ਟਰੈਕਟਰ ਮਾੜਾ ਜਿਹਾ ਦੇਖਣ ਦੇ ਜਿੰਨਾ ਵੀਰਾਂ ਨਹੀਂ ਦੇਖਿਆ ਆਪਣਾ ਟਰੈਕਟਰ। ਸੰਗਲੀ ਸੁਣ ਲਾਇਆ ਪੂਰਾ ਟਰੈਕਟਰ ਚ ਆ। ਬਾਕੀ ਰਾਣਾ ਤੂੰ ਦੱਸ ਹੁਣ, ਤੂੰ ਜਾਣਾ ਕਿ ਨਹੀਂ ਬਾਹਰ?
ਚੱਲਦਾ ਰਹਾ,
ਓਏ
ਇੱਧਰ ਮੂੰਹ ਕਰ ਮਾੜਾ ਜਿਹਾ, ਮੇਰਾ ਪਾਸ ਕਮਾ ਮੂੰਹ ਚੱਲਦਾ ਚੱਲਣ ਕਰਦਾ ਬੰਬ ਏ।
ਚੱਲਦਾ ਰਹਾ।
ਇੱਧਰ ਮੂੰਹ ਕਰ, ਕਮਾ ਮਾੜਾ ਜਿਹਾ ਮੂੰਹ। ਬਾਹਰ ਜਾਏਗਾ ਕਿ ਨਹੀਂ ਮੁੰਗੀ ਦੇ?
ਫਿਰ ਜਾਂਦੇ ਨਹੀਂ ਅੱਗੇ ਅੱਖ ਅੱਖ ਦੇ ਅੱਖਾਂ ਕੋਲ।
ਜਾਨ।
ਜਾਂਦਾ ਰੱਖ ਕੀ ਜਾਏ
ਲੈ ਜਾਵਾਂਗਾ, ਉਧਰ ਦਾ ਤਾਂ ਨਹੀਂ ਹੈ।
ਨਾ।
ਲਗਾਏ ਉਦੋਂ ਫਿਰ ਆਪਾ ਹੀ ਔਖਾ ਨਾ ਅਗਲਾ
ਹਾਂ, ਸਤਿ ਸ੍ਰੀ ਅਕਾਲ ਬੁਲਾ ਇੱਕ ਵਾਰੀ ਹੋਰ।
ਸਤਿ ਸ੍ਰੀ ਅਕਾਲ।
ਹਾਂ, ਉਧਰ ਦਾ ਨਹੀਂ ਨਾ ਬਿਲਕੁਲ,
ਨਾ।
ਆ ਵੀ ਤਾਂ ਲਈ ਆ ਪਿਆ
ਪੱਕੀ ਗੱਲ ਹੈ ਨਾ? ਇਹ ਨਾ ਉੱਥੇ ਆ ਕੇ ਮੈਨੂੰ ਛੱਡ
ਹਾਂ,
ਆ ਪਿਆ ਇਹ ਨੀਲਾ ਲਿਫਾਫਾ ਪਿਆ ਆ ਲਈ ਆ
ਗਿਆ, ਛੱਡ ਗਿਆ ਤੇ ਫਿਰ।
ਨਹੀਂ ਛੱਡ ਕੇ
ਅੱਛਾ, ਰਾਣਾ ਕਹਿੰਦਾ ਜੀ ਮੈਂ ਚਲਾ ਜਾਊਂਗਾ, ਮੈਂ ਉਧਰ ਦਾ ਨਹੀਂ ਆ।
ਚੰਗੀ ਨਾ ਬਾਤ
ਉੱਥੇ ਦੋ ਮਹੀਨੇ ਲੱਗ ਸਕਦੇ ਨੇ।
ਆ ਤਿੰਨ ਲੱਗ ਜਾਣਾ।
ਕੀ ਓਏ ਆਏ ਡੇਕ ਡੁੱਕ ਕੱਜ ਲੈ।
ਇਹ ਤਾਂ ਹੋਰ ਵੀ ਇੱਕ ਮਹੀਨਾ ਦਾ ਬਾਹਰ ਆ ਕਹਿੰਦਾ ਇੱਕ ਹੋਰ ਵੀ ਲਾ ਲਓ ਭਾਵੇਂ। ਲੱਗਦਾ ਲੱਗਦਾ ਨਹੀਂ ਤੇ ਵਿਹਲੀ ਨਹੀਂ ਖਾਦੀ ਜਾਣਾ ਦੋ ਮਹੀਨੇ ਹਨਾ।
ਓਏ ਜੱਸੀ ਮਸ਼ੀਨ ਦੇਖ ਕੱਢ
ਗਾਜਰ ਮੈਂ
ਆਏ
ਆਏ ਕਾਜੇ ਹੋ ਇੰਦੇ।
ਹੋ ਗਿਆ
ਤੁਸੀਂ ਆਪੋ ਨਾ ਹੈ।
ਓਏ, ਇਹਨੂੰ ਐਮਪੀ ਲਿਜਾਣਾ ਸੀ, ਇਹਨਾਂ ਲੱਗਦਾ ਦੋ ਮਹੀਨੇ ਵਿਹਲੀ ਨਹੀਂ ਖਾਧੀ, ਤਾਂ ਤਾਂ ਮੈਂ ਕਹਾਂ ਤਿੰਨ ਮਹੀਨੇ ਰਖਾ ਲੈ ਮੈਨੂੰ ਉੱਥੇ। ਕੱਢ ਜਾਏਗਾ ਤਿੰਨ ਮਹੀਨੇ?
ਹਾਂ, ਤੁਹਾਨੂੰ ਤੱਕ
ਇਹ ਸਾਨੂੰ ਪੁੱਛ ਲੈ ਆਏ,
ਕੱਢ ਜਾਏਗਾ ਕਿ ਨਹੀਂ ਇਹ?
ਚਾਚਾ ਲਾਇਆ ਯਾਰ।
ਇਹਨੂੰ ਪੁੱਛ ਲੈ ਕਿੱਡਾ ਟੋਕਰਾ ਪਕਾ ਦਿੰਦੇ ਸੀ।
ਕੱਢ ਜਾਏਗਾ ਤਿੰਨ ਮਹੀਨੇ?
ਤਿੰਨ ਮਹੀਨੇ ਕੱਢ ਜਿਆਦਾ ਕੱਢਣ ਨੂੰ ਕੀ।
ਨਹੀਂ ਕੱਢ ਸਕਦਾ। ਹਾਂ ਰਾਣਾ, ਉਹ ਆਂਹਦੇ ਸਾਨੂੰ ਮਿਹਨਤ ਨਹੀਂ ਕਿ ਵੀ ਤੂੰ ਕੱਢ ਜਾਏਗਾ ਤਿੰਨ ਮਹੀਨੇ।
ਟੋਕਰਾ ਵੀ ਦੱਸ ਦੇ, ਟੋਕਰਾ ਦੱਸ ਦੇ ਕਿੱਡਾ ਪਕਦਾ ਸੀ ਰੋਟੀਆਂ ਦਾ ਦੱਸੀ।
ਹਾਂ, ਰੋਟੀਆਂ ਪਤਾ ਮੇਰੀ ਗੱਲ, ਤਿੰਨ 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 ਕੁਆਂਟਲ ਕਣਕ ਸੀ ਤੇ ਦੋ ਮਹੀਨੇ ਖਤਮ ਕਰਤੇ ਨਾ ਅੱਠ ਬੰਦਿਆਂ ਦੇ ਇਹਨੇ, ਐ ਬੰਦੇ ਨੇ।
ਐਨੇ ਰੋਟੀ ਬਣਾਏ ਤੇ ਹਾਂ ਨਾਲ ਆਹਲੇ ਰੋਟੀਆਂ ਪਕਾਉਣ ਲੱਗ ਗਏ ਬੰਦਾ ਸ਼ਾਮ ਨੂੰ ਅੱਠ ਵਜੇ ਬੱਸ ਹੁੰਦੀ ਰੋਟੀਆਂ ਪਕਾਉਂਦਾ ਪਕਾਉਂਦਾ।
ਸਹੀ ਗੱਲ ਏ।
ਇਵੇਂ ਹਾਂ,
ਆਹ ਵਿਚਾਰੇ ਦੇ ਬਾਹਰ ਚੜ ਗਏ ਰੋਟੀਆਂ ਪਕਾ ਪਕਾ ਤੇ
ਯਾਰ
ਆ
ਤੇਰੇ ਵੀ ਉੱਤੇ ਚੜ ਜਿਹੜੇ।
ਮੇਰੀ ਰਵੀ ਆਈ ਵੀ ਵਿੱਚ।
ਤੇਰੀ ਵੀ ਆਉਂਦੀ ਹੈ।
ਵੀਡੀਓ ਨਹੀਂ ਆ ਰਹੀ। ਤੂੰ ਦੱਸ ਤੇਰਾ ਕੀ ਵਿਚਾਰ ਹੈ, ਤੈਨੂੰ ਪੁੱਛ ਲੈ।
ਤੂੰ ਜਾ ਸਕਦਾ ਬਾਹਰ ਮੰਗੀ ਤੇ?
ਆਪਾਂ ਜਾ ਸਕਨੇ, ਆਪਾਂ ਨੂੰ ਕੀ ਹੈ,
ਪੱਕੀ ਗੱਲ ਏ?
ਇਹ ਵਿਚਾਰਾ ਕਰਨੇ
ਪੱਕੀ ਗੱਲ ਏ।
ਇਹ ਵੀ ਮੈਨੂੰ ਲੱਗਦਾ ਹੁਣ ਤੇ- ਤਿੰਨ ਚਾਰ ਦੇਖ ਪੰਜ ਹੋ ਗਏ ਤੁਸੀਂ ਬੰਦੇ, ਹੋਰ ਚਾਂਦੀ ਰਾਮ ਛੇ ਮਸ਼ੀਨਾਂ ਫਿਰ ਆਪਾਂ ਦੋ ਲਿਜਾਣੀਆਂ ਪੈਣੀਆਂ ਨੇ।
ਹੁਣ ਇਹ ਆਈ ਆਈ ਨੂੰ ਕੈਮਰਾ ਕਰ ਦੇ। ਮਸ਼ੀਨਾਂ ਵੀ ਤੈਨੂੰ ਦੱਸਿਆ, ਪਹਿਲੇ ਦੱਸਿਆ ਦੋ
ਰਾਣਾ, ਰੋਟੀਆਂ ਸਾਡੇ ਪਕਾ ਲਾਂਗਾ ਦਸ ਬੰਦਿਆਂ ਦੀਆਂ ਕਿ ਇੱਧਰ ਮੂੰਹ ਕਰ, ਪਰਾਂ ਮੂੰਹ ਕਰ ਲਈ।
ਰੋਟੀ
ਰੋਟੀਆਂ ਤੇ ਆਦੇ
ਦਸ ਬੰਦੇ ਨੇ ਪਕਾ ਲਾਂਗਾ? ਖਾ ਤਾਂ ਹਕਣਾ ਨਾ ਖਾ ਲਵੇਗਾ ਨਾ, ਪਕਾ ਨਹੀਂ ਸਕਦਾ ਮੈਂ
ਨਾ ਰੋਟੀ ਨਾ ਖਾ।
ਹੈ। ਚਲ ਪਕਾਵਣ ਤਾਂ
ਆਂਦਾ ਖਾ ਲਵਾਂ ਕਰਾਂ ਪਕਾ।
ਆਪਣੇ ਕੋਲ ਕੋਈ ਪੱਕੀਆਂ ਏ।
ਹੀ ਛੇੜ ਗਏ।
ਹੈ ਰਾਣਾ?
ਓਏ
ਹੂੰ
ਬਿੱਟੂ,
ਹਾਂ,
ਨਾ ਕੰਮ ਬਣਾਵਾਂਗਾ।
ਆਪਣੇ ਕੋਲ ਬਣੇ ਰੋਟੀਆਂ ਪੱਕੀਆਂ ਨੇ।
ਰੋਟੀ
ਖਾਣ ਦੇ ਵੱਲ ਆਉਂਦਾ ਨਾ ਰੋਟੀਆਂ ਬਸ ਤੂੰ ਕੱਚੀਆਂ ਪੱਕੇ ਜਿਵੇਂ ਹੁੱਤਰਾ ਲਾਈ ਜਾਣੀਆਂ ਨੇ।
ਖਾਣ ਵਾਲਾ
ਆਹ ਨਹੀਂ ਹੋਇਆ
ਹਾਂ
ਨਹੀਂ ਤਾਂ ਦਾਲ ਬਾਟੀ ਪੇੜੇ ਬਣਾ ਕਿਹੜਾ
ਨਹੀਂ, ਸੁੱਕੀ ਮੈਂ ਦੋਵੇਂ ਪਕਾ ਲਿਆ ਕਰ,
ਹਾਂ,
ਹੈ।
ਸੁੱਕੀ ਮੈਂ ਦੋਵੇਂ ਪਕਾ ਲਿਆ ਕਰ।
ਲਓ ਜੀ, ਤਿਆਰ ਹੋ
ਦੋਵਾਂ ਨੇ ਕੀ ਇਹ ਜਦ ਵਿਹਲੇ ਆਪਾਂ ਜੇ ਢਾਬਾ ਨੇੜੇ ਦਾ ਸੀ, ਪਿਛਲੇ ਬੜਾ ਪਨੀਰ ਖਵਾਇਆ ਇਹਨਾਂ ਕਰ ਗਏ ਸੀ ਨਾ ਅਠਾਰਾਂ ਹਜ਼ਾਰ ਦੀ ਇੱਧਰ ਆ,
ਆਏ ਖਾਲੀ ਹੱਥ ਲੱਗਿਆ ਨਾ ਤੂੰ।
ਲੱਕੀ ਲੱਕੀ ਉਤਰਾਵੇ ਦਾ ਤੇ ਜਿਹੜਾ ਜ਼ਿਆਦਾ ਖਾਵੇ ਤੇ ਮਰਚਾਂ ਬੜੀਆਂ।
ਅਠਾਰਾਂ ਹਜ਼ਾਰ ਦੀ ਰੋਟੀ ਖਵਾਈ ਇਹਨਾਂ ਨੂੰ। ਇਹਦਾ ਅਠਾਰਾਂ ਹਜ਼ਾਰ ਦੀ ਰੋਟੀ ਖਵਾਈ ਇਹਨਾਂ ਨੇ ਢਾਬੇ ਦੇ ਚੋਣੇ ਸੀ ਜਿਹੜਾ ਹਾਂ ਲਾ ਲਾ ਪਨੀਰ ਰੋਜ਼ ਦਾ ਪਨੀਰ ਆ।
ਇਹ ਸਾਡੀਆਂ ਕਰਤੂਤਾਂ ਦੱਸ ਦੇ, ਕਰਤੂਤਾਂ ਦੱਸ ਦੇ ਕਿਵੇਂ ਸਬਜ਼ੀ ਬਣਾ ਰਹੇ,
ਜਿਹੜਾ ਜ਼ਿਆਦਾ ਖਾਵੇ ਮਰਚਾਂ ਬੜੀਆਂ।
ਹੈਂ
ਕਰਤੂਤਾਂ ਦੱਸ ਦੇ।
ਆਏ ਬਿੱਟੂ, ਅਸੀਂ ਰੋਪੜ ਗਏ ਨਾ,
ਹੈਂ ਹਾਂ,
ਗੁੱਸੇ ਨਾਲ ਮਰਚਾ ਪਾ ਦੇ ਏ ਬਿੱਟੂ, ਕਰਤੂਤ ਦੱਸ ਦੇ,
ਹਿੰਦੂ ਜਾਨ ਸਾਨੂੰ ਕਿਹੇ ਪਾਸੇ ਘਰਿਆ ਚੀਜ਼ ਖਵਾਈ, ਸਿੱਧਾ ਰੋਪੜ ਜਾ ਕੇ
ਕਿਵੇਂ
ਗੁੱਸੇ ਨਾਲ ਮਰਚਾ ਪਾ ਦੇ ਆਖੀ।
ਰੋਟੀ ਨੇ।
ਕਿਵੇਂ
ਹੁਣ ਕਰਤੂਤਾਂ ਦੱਸ ਦੇ, ਗੁੱਸੇ ਨਾਲ ਮਰਚਾ ਪਾ ਦੇ।
ਉਹਨੇ ਮਰਚਾਂ ਹੀ ਆਪ ਪਵਾ ਕੇ ਲਿਆਉਂਦੇ ਸੀ ਜਾਣ ਕੇ, ਜਾਣ ਕੇ ਲਿਆਉਂਦੇ ਸੀ ਪਵਾ ਕੇ।
ਹਨਾ ਬੱਬੀ, ਆ ਹਿੰਦੂ ਨੂੰ ਗਹਿਣਗੇ ਰੋਪੜ ਇਹਦੇ ਨਾਲ ਗਾਲ ਤਾਂ ਸੁਣ ਲੈ ਯਾਰ।
ਆਹੋ ਸੁਣਾ
ਰੋਪੜ ਗਏ ਮੇਰੇ ਹੁਣ ਇੱਥੋਂ ਚੜਾਇਆ ਇਹਦਾ, ਉੱਥੇ ਰੋਪੜ ਜਾ ਕੇ ਲਾਇਆ ਇਹਨੇ।
ਕਿਵੇਂ
ਕੁਛ ਨਹੀਂ ਇਹਨੇ ਖਵਾਇਆ, ਨਾ ਰਾਜਾ ਨਾ ਕੁਛ।
ਉੱਥੇ ਉਹ ਤਾਂ ਦਾ ਰਾਜ ਉੱਥੇ ਇੱਕ ਆਉਂਦਾ ਨੀਲੋ ਨਹਿਰ ਤੇ, ਤੁਸੀਂ ਸੁੱਤੇ ਹੀ ਆਏ ਟੈਂਕੀ ਤੇ, ਤੁਹਾਨੂੰ ਕੀ ਖਵਾਵਿਆ?
ਤੇ ਚੀੜ ਭਰ ਕੇ ਗਿਆ
ਮੇਰੀ ਗੱਲ ਸੁਣ, ਓ ਜਦੋਂ ਕੋ ਢਾਬਾ ਟਪਾਵਾਂਗੇ ਉਦੋਂ ਅਹੀਂ ਨੂੰ ਮੂੰਹ ਕਰ ਲੈਣਾ ਹੁੰਦਾ ਹੈ।
ਹਾਂ
ਇੱਕ ਵਾਰੀ ਕੈਮਰਾ ਉਧਰ ਕਰ,
ਓਏ ਲੱਗਿਆ ਤਾਂ ਉੱਤੇ ਚੀੜ ਦਾ ਰਾ।
ਕੈਮਰਾ ਠੱਲੀ ਇੱਕ ਵਾਰੀ,
ਰਾਣਾ ਪੱਕੀ ਗੱਲ ਆ, ਰਾਣਾ ਆਪਣਾ ਇੰਨੇ ਵੀਡੀਓ ਵੇਖਦੇ, ਉਹ ਮੈਨੂੰ ਅੱਗੇ ਵੀ ਕਮੈਂਟ ਕੀਤਾ ਵੀ ਰਾਣੇ ਨੂੰ ਵੀ ਰਾਣੇ ਤੇ ਜ਼ਰੂਰ ਲੈ ਗਿਆ, ਪੱਕਾ ਗੱਲ ਜਾਂਦਾ ਨਾ
ਕੈਮਰਾ ਠਾਲ ਇੱਕ ਵਾਰੀ। ਓਏ ਕੈਮਰਾ ਠਾਲ ਲੈ, ਕੈਮਰਾ ਠਾਲ
ਹਾਂ,
ਉਧਰ ਦਾ ਨਹੀਂ ਨਾ।
ਇੱਕ ਇੱਕ ਵਾਰੀ ਬ੍ਰੇਕ ਲਾ ਕੇ।
ਨਾ।
ਨਹੀਂ, ਮੈਂ ਤਾਂ ਟੈਂਕੀ 'ਚ ਸੁੱਤਾ, ਮਸ਼ੀਨ ਥੋੜੇ ਕਿਹੜਾ ਚਲਾ ਕੇ ਲਿਆ?
ਹੈ
ਇਹ ਅੱਧੇ ਘੰਟੇ
ਮਸ਼ੀਨ ਕੌਣ ਚਲਾ ਕੇ ਲਿਆ?
ਮਸ਼ੀਨ ਬੱਬੂ, ਮੈਂ ਦੱਸਦਾ ਸੀ ਸਾਈਡ।
ਤੂੰ ਕੀ ਕਰਦਾ ਸੀ?
ਇਹ ਪਾ ਕੇ ਨਾ
ਸਾਈਡ ਜੇ ਰਾਹ 'ਚ ਕੁੱਤੀ ਜਿਹੀ ਵੱਜੀ ਉਦੋਂ ਕੀ ਹੋਇਆ?
ਜਿਵੇਂ ਇੱਕ ਪੰਮੇ ਦਾ ਹਾਲ ਚਲਾਣੀ
ਉਹ ਫਿਰ ਬਈ ਨੀਂਦਰ ਸਾਨੂੰ ਹੀ ਆਉਣ ਲੱਗ ਗਈ, ਤਿੰਨ ਦਿਨ ਚਾਰ ਦਿਨ ਤਾਂ ਲੱਗੀ ਜਾਂਦੀ ਲਗਾਤਾਰ।
ਐਹ ਅੱਛਾ, ਨੀਂਦ ਤੈਨੂੰ ਵੀ ਆਉਣ ਲੱਗ ਗਈ ਆ।
ਹੋਰ ਸਾਰੇ ਦੋਨੇ ਫਿਰ ਪਤਾ ਨੀ ਦੋ ਦਿਨ ਸੁੱਤੇ ਰਾਤ ਨੂੰ।
ਅੱਛਾ, ਲੱਗਦਾ ਜੀ ਮੀਂਹ ਜ਼ਿਆਦਾ ਹੁਣ ਬਾਰਿਸ਼ ਥੋੜਾ ਜਿਹਾ ਵਧਣ ਲੱਗ ਗਈ ਆ। ਤੇ ਸਾਹਮਣੇ ਆਪਣੇ ਭਾਂਡੇ ਭੁੰਡੇ ਜਿਵੇਂ ਇੱਥੇ ਖਿਲਰਿਆ ਪਿਆ, ਤੇਲ ਤੂਲ ਵਾਲਾ ਜਗਾੜਾ, ਤੇ ਮਸ਼ੀਨਾਂ ਤਿੰਨੇ ਹੀ ਆ ਗਈਆਂ ਆਪਣੀਆਂ, ਉਹ ਇੱਕ ਪਿੱਛੇ ਖੜੀ ਆ।
ਚੱਲ ਦਾਣ ਕਿਰਪਾ ਹੈ।
ਅੰਗੂਰ ਲੱਗਣ ਲੱਗ ਗਿਆ ਓਏ।
ਲੜੀ ਆ ਰਹੀ ਮਾੜੀ ਮਾੜੀ ਬਾਸ ਕਰ ਨਿਕਲਣਾ।
ਕਿੰਦੇ?
ਸਤਿ ਸ੍ਰੀ ਅਕਾਲ ਬੁਲਵਾ।
ਉਹ ਤੂੰ ਵੀ ਸਤਿ ਸ੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਤਾਂ ਬੁਲਾ।
ਸਾਂਭ ਕੇ ਬੈਠਾ ਹੈ। ਸਿਆ
ਇਹ ਬਲ ਆ ਆਵਾਜ਼ ਹੀ ਨਿਕਲੀ।
ਅੱਜ ਲੈ ਬੇਟੇ।
ਹਾਂ,
ਸਤਿ ਸ੍ਰੀ ਅਕਾਲ ਬੁਲਾ ਹੁਣ।
ਇਹ ਤਾਂ ਕੜਿਆ ਵਾਲਾ ਫੋਟੋ ਇੱਕ ਵੀ।
ਸਤਿ ਸ੍ਰੀ ਅਕਾਲ ਤਾਂ ਬੁਲਾ ਲਾ। ਲੈ ਪੰਮੇ ਵਾਲੇ ਹਾਵੇ ਆਂਦਾ ਆਂਦਾ ਆਵਾਜ਼ ਬੈਠੀ ਮੇਰੀ, ਆਂਦਾ ਆਵਾਜ਼ ਬੈਠੀ ਵੀ ਆ। ਸਤਿ ਸ੍ਰੀ ਅਕਾਲ ਤਾਂ ਬੁਲਾ,
ਇਹ ਪੰਮੇ ਦੇ ਬਾਲ ਇਕੱਠੇ ਰਹੇ ਜਿਹੜੇ ਨਾ ਪੰਮੇ।
ਆ ਤੇਰੀ ਬਣਾਈ ਜਾਣੀ।
ਆ
ਬੁਲਾ। ਪੰਮਾ ਨਿਕਲ ਗਿਆ ਸਤਿ ਸ੍ਰੀ ਅਕਾਲ ਦੇ ਪਿੱਛੇ।
ਆ ਤੇਰੀ ਬਣਾਈ ਜਾਣੀ।
ਕੀ ਗੱਲ ਹੈ, ਆਵਾਜ਼ ਨਹੀਂ ਨਿਕਲਦੀ? ਤੇ ਸਤਿ ਸ੍ਰੀ ਅਕਾਲ ਕੀ ਔਖੀ ਬੁਲਾ ਲੈ, ਬੁਲਾਣੀ ਤਾਂ ਚਾਹੀਦੀ ਹੈ।
ਆ ਜੋੜ ਦੇ।
ਹੱਥ ਜੋੜਦੇ ਕੱਲੇ।
ਹਾਂ ਵੀ ਹੱਥ ਜੋੜਦੇ ਵੀ ਮੇਰੇ ਕੋਲ ਨਹੀਂ ਬੁਲਾਈ, ਮੇਰਾ ਮੂੰਹ ਬ- ਹਾਂ ਸਤਿ ਸ੍ਰੀ ਅਕਾਲ ਬੁਲਾ ਲਈ ਹੁੰਦੀ।
ਪੰਮੇ ਦਾ ਬੇਲੀ ਜਿਹੜਾ ਤਾਂ ਕਰਕੇ ਉਹ ਵੀ ਨਹੀਂ ਬੁਲਾਦਾ।
ਪੰਮੇ ਦਾ ਬਿੱਲ
ਇਹਨੇ ਜਵਾਨ ਨੇ ਕੰਮ ਕੀ ਕੀਤਾ ਉੱਥੇ?
ਹੱਥ ਤੇ ਨਾ ਇਹ ਲੈਣੇ।
ਉੱਥੇ ਚਾਵਲ ਗਏ ਤੀਹ ਕਿਲੋ ਚਾਵਲ ਸੀ ਤੇ ਤੀਜੇ ਨੇ ਵੇਖਿਆ ਤੇ ਪੰਜ ਕਿਲੋ ਵਿੱਚ ਪਾਇਆ ਸੀ, ਪਤਾ ਨੀ ਕਿੱਥੇ ਵੰਡੀ ਵੰਡੀ ਫਿਰਿਆ।
ਬੱਬੀ ਯਾਰ ਤੇ ਮੈਨੂੰ ਜੱਸੇ ਵਾਲਾ ਸਾਹ ਲੱਗ ਚਲਾਣਾ ਸੀ ਮਸ਼ੀਨ ਮੱਠੀ ਵੱਠੀ।
ਦੂਜੇ।